ਹਸਪਤਾਲ ਚ ਉਹ ਕਰਾਏ ਸਾਰਾ?
ਇਹ ਜਦੋਂ ਪਹਿਲਾਂ ਹੋਇਆ ਸਭ ਤੋਂ ਪਹਿਲਾਂ ਗੁਰੂ ਨਾਨਕ ਚੌਕ ਉਹ ਇੱਥੇ ਸਹੀ ਸੀ ਫੁੱਟਬਾਲ ਦਾ।
ਉਸ ਤੋਂ ਬਾਅਦ ਦਰਬਾਰ, ਤੁਸੀਂ ਅੰਮ੍ਰਿਤਸਰ ਬੈਠੇ ਹੋ, ਦਰਬਾਰ ਸਾਹਿਬ ਹੈ, ਦੁਰਗਿਆਣਾ ਮੰਦਿਰ ਹੈ, ਹੋਰ ਚਰਚ ਨੇ, ਹੋਰ ਧਾਰਮਿਕ ਜਗ੍ਹਾਵਾਂ, ਕਿਤੇ ਗਏ ਸੀਗੇ?
ਚਰਚ ਜਾਂਦੇ ਇੱਥੇ ਤੇ ਬੰਦੇ ਅਸੀਂ।
ਉੱਥੇ ਪ੍ਰੇਅਰ ਕਰਾਈ ਹੋਵੇ ਕੋਈ ਸਪੈਸ਼ਲ?
ਕੋਈ ਫਰਕ ਨਹੀਂ, ਕੋਈ ਫਰਕ ਨਹੀਂ।
ਹਾਂ, ਕੋਈ ਫਰਕ ਨਹੀਂ ਪਿਆ? ਕਰਵਾਈ ਸੀ?
ਹਾਂਜੀ ਹਾਂਜੀ।
ਹਾਂ,
ਇੱਥੇ ਰਾਣਾ ਮਿਸਤਰੀ ਵੀ ਜਾਂਦੇ ਰਹੇ। ਪਹਿਲਾਂ ਮੈਂ ਹਿੰਦੂ ਧਰਮ 'ਚ ਬਿਲੀਵ ਕਰਦੀ, ਪਰ ਮੇਰੇ ਸਰੀਰ 'ਤੇ ਕੋਈ ਕਸ਼ਟ ਨਹੀਂ ਸੀ ਹੈਗਾ।
ਹਾਂ,
ਉਹ ਤਾਂ ਮੇਰਾ ਸਰੀਰ ਇੱਕਦਮ ਬਾਹਮਣ ਦੀ ਤਰ੍ਹਾਂ ਸੀ।
ਅੱਛਾ।
ਹਾਂਜੀ। ਕਿਉਂ ਜਿਹੜਾ ਮੇਰਾ ਪਹਿਲਾਂ ਮੇਰੇ ਦਿਮਾਗ 'ਚ ਜਾਂਦਾ ਨਹੀਂ ਹੈ।
ਅੱਛਾ, ਪਹਿਲਾਂ ਕਿਹੜੇ ਸੀਗੇ?
ਹਾਂਜੀ। ਤੇ ਕੀ ਉਹਨੂੰ ਕਹਿੰਦੇ ਆ, ਮਾਤਾ ਨੂੰ ਵੀ ਮੰਨਦੀ ਸੀ ਨਾ।
ਅੱਛਾ।
ਤੇ ਬਹੁਤ ਸੋਹਣੀ ਸਿਹਤ ਸੀ ਮੇਰੀ, ਮੈਂ ਤੁਹਾਨੂੰ ਝੂਠ ਨਹੀਂ ਬੋਲਦੀ।
ਅੱਛਾ।
ਕਿ ਹਰ ਮਹੀਨੇ ਨਵਰਾਤਰੇ ਰੱਖਣੀ, ਜੋਤ ਜਗਾਉਂਦੀ ਹੁੰਦੀ ਸੀ।
ਅੱਛਾ, ਨਵਰਾਤਰੇ ਵੀ ਰੱਖਦੇ ਸੀ ਉਸ ਟਾਈਮ?
ਤੇ ਬਹੁਤ ਬਹੁਤ ਨੂਰ ਹੁੰਦਾ ਸੀ ਜਦੋਂ ਨਵਰਾਤਰੇ ਰੱਖਦੇ ਨੇ।
ਅੱਛਾ, ਉਸ ਟਾਈਮ ਨਵਰਾਤਰੇ ਦੇ ਵਰਤ ਸਾਰੇ ਰੱਖਦੇ ਸੀ।
ਹਾਂਜੀ। ਵਿਹਲੇ ਵੀ ਨਹੀਂ ਹੈਗਾ ਮੇਰਾ ਇੱਧਰ ਥੋੜਾ।
ਨਹੀਂ, ਫਿਰ ਹੁਣ ਇੱਥੇ ਪ੍ਰੇਅਰ ਕਰਾਉਣ ਗਏ ਸੀਗੇ?
ਹਾਂਜੀ, ਰਾਣਾ ਮਿਨਿਸਟਰੀ ਗਏ ਸੀ ਤਿੰਨ ਟਾਈਮ ਪ੍ਰੇਅਰ।
ਕਿਹੜੀ? ਰਾਣਾ ਮਿਨਿਸਟਰੀ।
ਹਾਂਜੀ, ਤੇ ਗੁਰੂ ਜੀ ਨਹੀਂ ਮਾਨਣ ਵਾਲੇ ਰਾਜੇਵਾਲ।
ਫਿਰ ਪ੍ਰੇਅਰ ਕੀਤੀ ਸੀ?
ਹਾਂਜੀ, ਦੋ ਤਿੰਨ ਵਾਰੀ ਕਰਵਾਈ ਲੇ ਹੈਂਡ।
ਕੋਈ ਫਰਕ ਨਹੀਂ ਪਿਆ? ਕੋਈ ਫਰਕ ਨਹੀਂ ਪਿਆ? ਥੋੜਾ ਬਹੁਤਾ ਪਿਆ ਹੋਣਾ ਭੈਣੇ। ਦਿਖਾਇਓ ਕੋਈ ਛਾਤੀ। ਇਸ ਹਾਲਾਤ 'ਚ ਪ੍ਰੇਅਰ ਕਰਾਉਣ ਜਾਂਦੇ ਸੀ, ਬਟ ਕੋਈ ਫਰਕ ਨਹੀਂ ਪਿਆ। ਹਾਂ,
ਸਵੈਲਿੰਗ ਹੀ ਹੁੰਦੀ ਤਾਂ ਵੀ ਜਾਂਦੀ ਰਹੀ ਸੀ।
ਤਾਂ ਵੀ ਜਾਂਦੇ ਰਹੇ।
ਤੁਰਿਆ ਨਹੀਂ ਸੀ ਜਾਂਦਾ। ਮੇਰੇ ਹਸਬੈਂਡ ਕਹਿੰਦੇ ਤੈਨੂੰ ਫੜਨਾ ਹੀ ਫੜਨਾ।
ਇਧਰੋਂ ਆਇਓ, ਹਾਰਟ ਦੇਖੋ ਕੋਈ ਕਰ ਰਿਹਾ। ਹੁਣ ਆਪਾਂ ਪੀਜੀਆਈ ਚੱਲੇ ਮੈਡੀਕਲ ਟ੍ਰੀਟਮੈਂਟ ਕਰਾਉਣ, ਹਨਾ? ਡਾਕਟਰੀ ਇਲਾਜ ਕਰਾਵਾਂਗੇ, ਹਨਾ?
ਹਾਂਜੀ।
ਉਸ ਤੇ ਯਕੀਨ ਹੈਗਾ?
ਹਾਂਜੀ।
ਹਾਂ
ਦੱਸਣ ਵਾਲੇ ਸਾਰੇ ਕਹਿੰਦੇ ਵੀ ਜ਼ਰੂਰੀ ਕਿ ਸ਼ੈਤਾਨ ਦਾ ਕੰਮ ਹੈ, ਕਹਿੰਦੇ ਡਾਕਟਰ ਇਲਾਜ ਵੀ ਹੈਗਾ ਵਾ।
ਹਾਂ, ਡਾਕਟਰੀ ਇਲਾਜ ਜ਼ਰੂਰੀ ਹੈ ਨਾ।
ਹਾਂਜੀ।
ਜਿੱਥੇ ਪ੍ਰੇਅਰ ਕੰਮ ਕਰਨੀ ਹੈ, ਧਰਮ ਨੇ ਕੰਮ ਕਰਨਾ, ਉੱਥੇ ਧਰਮ ਨੇ ਕੰਮ ਕਰਨਾ, ਬਟ ਜਿਹੜਾ ਜਿੱਥੇ ਇਲਾਜ ਜ਼ਰੂਰੀ ਹੈ ਉਹ ਤਾਂ ਇਲਾਜ।
ਹਾਂਜੀ। ਇੱਥੋਂ ਲਗਵਾ ਨਾ ਲਿਓ ਤੁਸੀਂ।
ਨਹੀਂ, ਮੈਂ ਧਿਆਨ ਰੱਖੂੰਗਾ।
ਹਾਂਜੀ।
ਉਲਟੀਆਂ ਆਈਆਂ ਭੈਣ ਜੀ।
ਹਾਂਜੀ, ਅੱਜ ਹੀ ਆਈ ਹਾਂ ਮੋਰਨਿੰਗ ਇੱਦਾਂ ਕਿ ਫੀਵਰ ਜਿਹਾ ਹੋ ਗਿਆ ਸਵੇਰ ਦਾ, ਟੈਨਸ਼ਨ ਚ ਲੈ ਲਈ ਵੀ ਬਣ ਕੀ ਗਿਆ ਇਹ 'ਚ।
ਅੱਛਾ,
ਇੱਕ ਮੈਂ ਆਪਣੀ ਬੇਟੀ ਛੱਡੀ ਉੱਧਰ, ਉਹਦੀ ਵੀ ਚਿੰਤਾ ਲੱਗੀ ਆ।
ਕਿਹੜੀ ਮਿਨਿਸਟਰੀ? ਰਾਣਾ ਮਿਨਿਸਟਰੀ ਚ ਵਿੱਚ ਇਹ ਕਿੱਥੇ ਗਏ?
ਹਾਂਜੀ ਹਾਂਜੀ, ਰਾਜੇਵਾਲ ਮਾਨਾ ਵੱਲ ਗੁਰੂ ਜੀ।
ਮਾਨਨੇ ਵਾਲੇ ਕੋ। ਹਾਂ, ਤੇ ਕਿਆ ਉਹ ਪਾਦਰੀ ਜੀ ਕਿਆ ਕਹਤੇ?
ਹਾਂਜੀ। ਉਹ ਕਹਿੰਦੇ ਲਗਾਤਾਰ ਲਗਾਤਾਰ ਬਣੇ ਰਹੋ ਫਿਰ।
ਸਭ ਤੋਂ ਵੱਡੀ ਹੈ ਉਹ ਅੰਮ੍ਰਿਤਸਰ ਦੀ।
ਹਾਂਜੀ। ਕਹਿੰਦੇ ਲਗਾਤਾਰ ਬਣੇ ਰਹੋ, ਪਰ ਮੈਂ ਨਹੀਂ ਜਾਂਦੀ ਲਗਾਤਾਰ ਖੜੇ ਕੋਈ।
क्या बोलिए, क्या बोलिए, ਬਾਅਦ ਚ ਗੱਲ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਲੇਰ ਸਿੰਘ ਗੱਤਕਾ ਮਾਸਟਰ। ਸਾਰੀ ਸੰਗਤ ਨੂੰ ਬੇਨਤੀ ਹੈ, ਵਰਲਡ ਦੀ ਸੰਗਤ ਨੂੰ ਬੇਨਤੀ ਹੈ, ਭਾਈ ਆਪਾਂ ਇਹ ਪਖੰਡਾਂ ਤੋਂ ਬਚੀਏ। ਜਿਹੜੇ ਪਾਸਟਰ ਕਰ ਰਹੇ ਨੇ, ਇਹ ਇਲਾਜ ਕਰ ਦਾਂਗੇ ਅਸੀਂ, ਇਸ ਤਰ੍ਹਾਂ ਕਰ ਦਾਂਗੇ, ਇਹ ਕੁਝ ਸਮੇਂ ਤੋਂ ਹੀ ਇਸ ਤਰ੍ਹਾਂ ਕਰ ਰਹੇ ਆ। ਚੌਂ ਪੰਜਾਂ ਸਾਲਾਂ ਤੋਂ ਹੀ ਇਹ ਗੇਮਾਂ ਚੱਲੀਆਂ ਵਾ। ਇਹਨਾਂ ਨੂੰ ਬੰਦ ਕੀਤਾ ਜਾਵੇ। ਸਾਡੇ ਪ੍ਰਧਾਨ ਜੀ ਨੇ ਵੀ, ਪੰਡਤ ਜੀ ਨੇ ਵੀ, ਸਾਰਿਆਂ ਨੇ, ਸ਼ਰਮਾ ਜੀ ਨੇ ਵੀ, ਇਹਨਾਂ ਨੇ ਕਿਹਾ ਵਾ ਵੀ ਇਹ ਜਿਹੜੇ ਪਾਸਟਰ ਕਰ ਰਹੇ ਨੇ ਇਲਾਜ, ਆਪਾਂ ਇਸ ਤਰ੍ਹਾਂ ਕਰ ਦਾਂਗੇ, ਇਸ ਤਰ੍ਹਾਂ ਠੀਕ ਹੋਣ ਲੱਗ ਪਏ ਤੇ ਫਿਰ ਗੱਲ ਹੀ ਕੋਈ ਨਹੀਂ, ਫਿਰ ਡਾਕਟਰਾਂ ਦੀ ਕੀ ਲੋੜ ਹੈ? ਠੀਕ ਹੈ ਨਾ? ਤੇ ਇਸ ਰੋਕ ਲਾਈ ਜਾਵੇ। ਸਾਰਿਆਂ ਨੂੰ ਬੇਨਤੀ ਹੈ, ਸਰਕਾਰ ਨੂੰ ਬੇਨਤੀ ਹੈ ਵੀ ਇਹ ਜਿਹੜੇ ਪਖੰਡ ਕਰ ਰਹੇ ਨੇ, ਇਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੁਝ ਜਿਹੜੇ ਈਸਾਈ ਪਾਸਟਰ ਹੈਗੇ ਆ, ਉਹਨਾਂ ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਵਾ, ਜਿਹੜੀਆਂ ਲਾ ਇਲਾਜ ਬਿਮਾਰੀਆਂ ਵਾ ਜਿਹੜੀਆਂ, ਉਹਨਾਂ ਨੂੰ ਠੀਕ ਕਰਨ ਦਾ ਜਿਹੜਾ ਦਾਅਵਾ ਕੀਤਾ ਜਾ ਰਿਹਾ ਵਾ, ਔਰ ਜਿਹੜੀਆਂ ਵਿਗਿਆਨਿਕ ਤੌਰ ਤੇ ਵੀ ਜਿਹੜੀਆਂ ਹਜੇ ਉਹਨਾਂ ਦਾ ਇਲਾਜ ਨਹੀਂ ਕੋਈ ਆਇਆ, ਅਜਿਹੀਆਂ ਜਿਹੜੀਆਂ ਬਿਮਾਰੀਆਂ ਨੂੰ ਇਹ ਠੀਕ ਕਰਨ ਦਾ ਦਾਅਵਾ ਆਪਣੇ ਸੋਸ਼ਲ ਪਲੇਟਫਾਰਮਸ ਤੇ ਜਾਂ ਆਪਣੇ ਜਿਹੜੇ ਇਹਨਾਂ ਦੇ ਪੋਸਟਰ ਵਗੈਰਾ ਡਿਸਟ੍ਰੀਬਿਊਟ ਕਰਦੇ, ਉਹਨਾਂ ਤੇ ਇਹ ਦਾਅਵਾ ਕਰਦੇ ਆ। ਔਰ ਮੈਂ ਇੱਥੇ ਦੱਸਣਾ ਚਾਹਾਂਗਾ, ਜੇ ਆਪਾਂ ਸੰਵਿਧਾਨ ਦੀ ਗੱਲ ਕਰੀਏ ਤੇ ਸੰਵਿਧਾਨ ਦੀ ਜਿਹੜੀ ਇਹ ਧਾਰਾ 1954 ਦਾ ਐਕਟ ਹੈਗਾ ਵਾ, Drug and Magical Remedy Act ਹੈਗਾ ਵਾ, ਜਿਹਦੇ ਵਿੱਚ ਸਾਫ਼ ਲਿਖਿਆ ਵਾ ਕਿ ਤੁਸੀਂ ਕਿਸੇ ਨੂੰ ਵੀ ਗੰਭੀਰ ਬਿਮਾਰੀਆਂ ਦਾ ਠੀਕ ਕਰਨ ਦਾ ਦਾਅਵੇ ਦੇ ਨਾਂ ਤੇ ਜਿਹੜਾ ਤੁਸੀਂ ਕਨਵਰਜਨ ਨਹੀਂ ਕਰ ਸਕਦੇ। ਔਰ ਜੇ ਧਾਰਾ 25 ਦੀ ਗੱਲ ਕਰਦੇ ਆ ਤੇ ਧਾਰਾ 25 ਦੇ ਵਿੱਚ ਤੁਹਾਨੂੰ ਫਰੀਡਮ ਟੂ ਚੁਆਇਸ ਹੈਗਾ ਵਾ, ਤੁਸੀਂ ਆਪਣਾ ਧਰਮ ਪਰਿਵਰਤਨ ਕਰ ਸਕਦੇ ਜੇ, ਪਰ ਕਿਸੇ ਨੂੰ ਲਾਲਚ, ਦਬਾਅ ਜਾਂ ਕਿਸੇ ਵੀ ਹੋਰ ਇਸ ਤਰ੍ਹਾਂ ਬਿਮਾਰੀਆਂ ਦਾ ਠੀਕ ਕਰਨ ਦੇ ਝਾਂਸੇ ਦੇ ਕੇ ਤੁਸੀਂ ਨਹੀਂ ਕਰ ਸਕਦੇ। ਔਰ ਜਿਹੜੀ ਤਾਜ਼ਾ ਉਦਾਹਰਨ ਜਿਹੜੀ ਅੰਮ੍ਰਿਤਸਰ ਦੇ ਵਿੱਚ ਵੇਖਣ ਨੂੰ ਮਿਲੀ ਆ, ਇੱਕ ਲੇਡੀ ਦੀ ਕਿਸੇ ਐਨਜੀਓ ਦੀ ਜਿਹੜੀ ਅਫੀਸ਼ੀਅਲ ਆਈਡੀ ਸੀ, ਉਹਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਜਿਹੜੀ ਲੇਡੀ ਨੂੰ ਜਿਹੜਾ ਬ੍ਰੈਸਟ ਕੈਂਸਰ ਹੋ ਗਈ ਸੀਗੀ ਔਰ ਉਹਨੂੰ ਕੀੜੇ ਪੈ ਗਏ ਸੀਗੇ, ਉਸ ਤੋਂ ਬਾਅਦ ਜਿਹੜੀ ਉਹਦੀ ਮੌਤ ਹੋ ਚੁੱਕੀ ਹੈ। ਔਰ ਵੀਡੀਓ ਦੇ ਵਿੱਚ ਉਹ ਲੇਡੀ ਕਹਿ ਰਹੀ ਹੈ ਕਿ ਮੈਂ ਪਹਿਲਾਂ ਹਿੰਦੂ ਧਰਮ ਨਾਲ ਜਿਹੜਾ ਸੰਬੰਧ ਰੱਖਦੀ ਸੀਗੀ ਔਰ ਹਿੰਦੂ ਧਰਮ ਦੇ ਜਿਹੜੇ ਸਾਰੇ ਜਿਹੜੇ ਰਿਚੁਅਲਸ ਆ ਉਹਨੂੰ ਫੋਲੋ ਕਰਦੀ ਸੀਗੀ। ਉਸ ਤੋਂ ਬਾਅਦ ਮੈਨੂੰ ਬ੍ਰੈਸਟ ਕੈਂਸਰ ਹੋਈ ਆ ਔਰ ਮੈਂ ਜਿਹੜੀ ਸੁਖਪਾਲ ਰਾਣਾ ਮਿਨਿਸਟਰੀ ਆ ਉੱਥੇ ਜਾਂਦੀ ਸੀਗੀ, ਉਹਨਾਂ ਵੱਲੋਂ ਮੈਨੂੰ ਜਿਹੜਾ ਦੁਆ ਕਰਨ ਦਾ ਹੀ ਜਿਹੜਾ ਕਿਹਾ ਗਿਆ ਸੀਗਾ, ਜਿਸ ਕਰਕੇ ਮੇਰੀ ਇਹ ਹਾਲਾਤ ਹੋ ਚੁੱਕੀ ਆ, ਜਿਹੜੀ ਉਹ ਲੜਕੀ ਵੀਡੀਓ ਦੇ ਵਿੱਚ ਉਹ ਦਾਅਵਾ ਕਰਦੀ ਪਈ ਆ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋ ਕੇ ਆਏ ਆ। ਅਸੀਂ ਜਿਹੜਾ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦਿੱਤਾ ਵਾ, ਜਿਹਦੇ ਵਿੱਚ ਔਰ ਮੈਂ ਇੱਥੇ ਕਲੀਅਰ ਗੱਲ ਕਰਨਾ ਚਾਹਾਂਗਾ ਕਿ ਵੀ ਅਸੀਂ ਜਿਹੜਾ ਵਾ ਉਹਨਾਂ ਦੇ ਜਿਹੜਾ ਅਜਿਹਾ ਪ੍ਰਚਾਰ ਆ, ਜਿਹੜਾ ਇਹ ਲੋਕਾਂ ਨੂੰ ਬਿਮਾਰੀਆਂ ਠੀਕ ਕਰਨ ਦਾ ਪ੍ਰਚਾਰ ਦੇ ਨਾਂ ਤੇ ਜਿਹੜਾ ਲੋਕਾਂ ਨੂੰ ਲਾਰੇ ਝਾਂਸੇ ਦੇ ਰਹੇ ਆ, ਉਸ ਤੇ ਅਸੀਂ ਰੋਕ ਲਾਉਣ ਦੀ ਡਿਮਾਂਡ ਕੀਤੀ ਆ, ਨਾ ਕਿ ਜਿਹੜਾ ਇਹਨਾਂ ਦਾ ਜਿਹੜਾ ਇਹ ਪ੍ਰਚਾਰ ਕਰਦੇ। ਅਸੀਂ ਉਹਨਾਂ ਦੇ ਪ੍ਰਚਾਰ ਤੇ ਨਹੀਂ ਰੋਕ ਲਾਉਣ ਦੀ ਮੰਗ ਕੀਤੀ। ਸਿਰਫ ਅਸੀਂ ਮੰਗ ਆਹ ਕੀਤੀ ਆ ਕਿ ਜਿਹੜਾ ਇਹਨਾਂ ਦਾ ਅਜਿਹਾ ਇਹ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਦੇ ਪਏ, ਉਹ ਤੇ ਜਿਹੜਾ ਰੋਕ ਲਗਾਈ ਜਾਵੇ। ਉਹ ਜੀਸਸ ਕ੍ਰਾਈਸਟ ਦਾ ਜਿਹੜੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨ, ਸਾਨੂੰ ਇਸ ਚੀਜ਼ ਦਾ ਕੋਈ ਇਤਰਾਜ਼ ਨਹੀਂਗਾ।
ਪਰ ਜਿਹੜਾ ਓਵਰਆਲ ਵੇਖਿਆ ਜਾਵੇ ਕਿ ਜਿਹੜੀਆਂ ਇਹਨਾਂ ਦੀਆਂ ਵੀਡੀਓਜ਼ ਜਿਹੜੀਆਂ ਆ ਰਹੀਆਂ ਕਿ ਏਡਸ ਠੀਕ ਕਰ ਦੇਵਾਂਗੇ, ਕੈਂਸਰ ਠੀਕ ਕਰ ਦੇਵਾਂਗੇ, ਲੇਡੀਜ਼ ਦੀਆਂ ਰਸੌਲੀਆਂ ਠੀਕ ਕਰ ਦਾਂਗੇ, ਇਹ ਜਿਹੜਾ ਸੌਫਟ ਟਾਰਗੇਟ ਜਿਹੜਾ ਇਹਨਾਂ ਨੇ ਬਣਾਇਆ ਵਾ, ਇਹ ਜਿਹੜਾ ਪਾਸਟਰਾਂ ਨੇ, ਜਿਹੜਾ ਇਹ ਲੇਡੀਜ਼ ਆ, ਲੇਡੀਜ਼ ਨੂੰ ਨਾਰਮਲੀ ਇਹ ਅੱਜ ਕੱਲ ਦੀ ਜਿਹੜਾ ਐਟਮੋਸਫੇਅਰ ਦੇ ਵਿੱਚ ਜਿਹੜੀਆਂ ਕਾਰਨ ਕਰਕੇ ਲੇਡੀਜ਼ ਨੂੰ ਜਿਹੜੀਆਂ ਰਸੌਲੀ ਔਰ ਜਿਹੜੀ ਬ੍ਰੈਸਟ ਕੈਂਸਰ ਦੀਆਂ ਜਿਹੜੀਆਂ ਘਟਨਾਵਾਂ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਵਾ ਔਰ ਜਿਹੜਾ ਈਜ਼ੀਲੀ ਟਾਰਗੇਟ ਇਹਨਾਂ ਦਾ ਬਣ ਜਾਂਦੀਆਂ ਵਾ। ਔਰ ਜਦੋਂ ਕਰੋਨਾ ਦੇ ਵਿੱਚ ਸਵਾਮੀ ਰਾਮਦੇਵ ਨੇ ਜਦੋਂ ਡਿਮਾਂਡ ਕੀਤੀ, ਜਿਹੜੀ ਦਵਾਈ ਬਣਾਉਣ ਦਾ ਜਿਹੜਾ ਐਲਾਨ ਕੀਤਾ ਸੀਗਾ ਕਿ ਮੈਂ ਜਿਹੜੀ ਕਰੋਨਾ ਦੀ ਦਵਾਈ ਬਣਾ ਲੈਣੀ, ਕਿ WHO ਵੀ ਉਹਨਾਂ ਦੇ ਦੁਆਲੇ ਹੋ ਗਿਆ ਸੀਗਾ, ਇੰਡੀਅਨ ਮੈਡੀਕਲ ਐਸੋਸੀਏਸ਼ਨ ਵੀ ਉਹਨਾਂ ਦੇ ਦੁਆਲੇ ਹੋ ਗਿਆ ਸੀਗਾ ਔਰ ਬਕਾਇਦਾ ਉਹਨਾਂ ਤੇ FIR ਹੀ ਹੋ ਗਈ ਸੀਗੀ। 1954 ਐਕਟ ਜਿਹੜਾ ਮੈਂ ਪਹਿਲਾਂ ਬੋਲਿਆ ਵਾ, 1954 ਐਕਟ ਦੇ ਅਧੀਨ ਉਹਨਾਂ ਤੇ ਜਿਹੜੀ FIR ਹੋ ਗਈ ਸੀਗੀ। ਪਰ ਇਹ ਜਿਹੜੇ ਲਗਾਤਾਰ ਇਹ ਲੋਕ ਜਿਹੜੇ ਆ, ਲਗਾਤਾਰ ਆਪਣੇ ਪ੍ਰਚਾਰ ਤੇ ਆਪਣੀ ਸਟੇਜਾਂ ਤੋਂ ਐਡੇ ਵੱਡੇ ਵੱਡੇ ਲੈਵਲ ਦੇ ਜਿਹੜੇ ਦਾਅਵੇ ਕਰਦੇ ਆ, ਕਿ ਇਹਨਾਂ ਤੇ ਜਿਹੜਾ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿਹੜਾ ਜਾਂ WHO ਆ, ਜਿਹੜਾ ਪ੍ਰਸ਼ਾਸਨ ਆ ਜਿਹੜਾ, ਕੀ ਗੱਲ ਇਹਨਾਂ ਦੇ ਵੱਲ ਕੋਈ ਨਹੀਂ ਧਿਆਨ ਦੇ ਰਿਹਾ? ਲੋਕ ਮਰ ਰਹੇ ਆ, ਲੋਕ ਗੁੰਮਰਾਹ ਹੋ ਰਹੇ ਆ, ਲੋਕਾਂ ਨੂੰ ਇਹ ਬੇਵਕੂਫ ਬਣਾ ਰਹੇ ਆ ਕਿ ਵੀ ਅਸੀਂ ਬਿਮਾਰੀਆਂ ਠੀਕ ਕਰ ਦਾਂਗੇ। ਮੈਂ ਤੇ ਹਰ ਵਾਰੀ ਚੈਲੰਜ ਕਰਦਾ ਵਾਂ, ਅਸੀਂ ਬਿਮਾਰ ਬੰਦੇ ਲੈ ਕੇ ਆਨੇ ਆ, ਤੁਸੀਂ ਇੱਕ ਠੀਕ ਕਰ ਦਿਓ। ਮੈਂ ਖੁਦ ਕਹਿੰਦਾ ਵਾਂ, ਮੇਰੇ ਪਿੱਤੇ 'ਚ ਪੱਥਰੀ ਹੈਗੀ ਆ, ਮੇਰੀ ਤੁਸੀਂ ਪੱਥਰੀ ਕੱਢ ਦਿਓ, ਮੈਂ ਤੁਹਾਡਾ ਫੋਲੋਅਰ ਬਣ ਜਾਵਾਂਗਾ, ਮੈਂ ਤੁਹਾਡਾ ਝੰਡਾ ਚੁੱਕ ਕੇ ਤੁਹਾਡਾ ਪ੍ਰਚਾਰ ਕਰਾਂਗਾ, ਜੇਕਰ ਤੁਹਾਡੇ 'ਚ ਕੋਈ ਕਾਬਲੀਅਤ ਹੈਗੀ ਆ। ਪਰ ਕਿਸੇ ਨੂੰ ਗੁੰਮਰਾਹ ਜਾਂ ਝੂਠ ਨਾ ਕਿਸੇ ਨਾ ਫੈਲਾਓ, ਨਾ ਪਖੰਡਵਾਦ ਫੈਲਾਓ, ਕਿਉਂਕਿ ਜਿਹਦੇ ਵੀ ਲੋਕ ਮਰੇ ਤੇ ਉਹਦੇ ਜ਼ਿੰਮੇਵਾਰ ਇਹ ਪਾਸਟਰ ਹੋਣਗੇ। ਪਿੱਛੇ ਵੀ ਇੱਕ ਵੀਡੀਓ ਆਈ ਸੀਗੀ ਗੁਰਦਾਸਪੁਰ ਦੇ ਵਿੱਚ, ਇਹਨਾਂ ਨੇ ਭੂਤ ਕੱਢਣ ਦੇ ਨਾਂ ਤੇ ਇੱਕ ਬੰਦਾ ਮਾਰ ਦਿੱਤਾ ਸੀਗਾ। ਮਜੀਠੇ ਦੀ ਇੱਕ ਘਟਨਾ ਸੀਗੀ, ਮਜੀਠੇ ਦੇ ਵਿੱਚ ਵੀ ਇੱਕ ਬਜ਼ੁਰਗ ਵਿਅਕਤੀ ਨੂੰ ਇਹਨਾਂ ਨੇ ਕੁਰਸੀ ਨਾਲ ਬੰਨ੍ਹ ਬੰਨ੍ਹ ਕੁੱਟ ਦਿੱਤਾ ਸੀਗਾ, ਪਾਸਟਰ ਤੇ ਵੀ ਉਸ ਤੇ ਪਰਚਾ ਦਰਜ ਆ। ਹਰ ਵਾਰੀ ਪ੍ਰਸ਼ਾਸਨ ਨੂੰ ਇਹ ਘਟਨਾਵਾਂ ਵੇਖਣ ਨੂੰ ਮਿਲਦੀਆਂ ਵਾ, ਪਰ ਪ੍ਰਸ਼ਾਸਨ ਅਵੇਅਰ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਜੀ ਅਸੀਂ ਬੇਨਤੀ ਕੀਤੀ ਆ, ਹਜੇ ਤੇ ਬੇਨਤੀ ਕੀਤੀ ਆ ਕਿ ਵੀ 10 ਜੁਲਾਈ ਨੂੰ ਇਹ ਪ੍ਰੋਗਰਾਮ ਕਰਨ ਜਾ ਰਿਹਾ ਵਾ ਔਰ ਇਹਦੇ ਜਿਹੜੇ ਸੋਸ਼ਲ ਪਲੇਟਫਾਰਮਸ ਹੈਗੇ ਆ ਜਾਂ ਇਹ ਜੋ ਆਪਣੇ ਪੰਫਲੇਟ ਡਿਸਟ੍ਰੀਬਿਊਟ ਕਰਦੇ ਪਏ ਆ, ਉਹਨਾਂ ਤੇ ਵੀ ਜਿਹੜੀ ਆ ਕਿ ਗੰਭੀਰ ਬਿਮਾਰੀਆਂ ਨੂੰ ਠੀਕ ਕਰਨ ਦਾ ਇਹ ਦਾਅਵਾ ਕੀਤਾ ਜਾ ਰਿਹਾ ਵਾ। ਪਰ ਜਿੱਥੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਕਿ ਵੀ ਅਸੀਂ ਪ੍ਰਸ਼ਾਸਨ ਨੂੰ ਆਹ ਗੱਲ ਲਿਖਤ 'ਚ ਡਿਮਾਂਡ ਕੀਤੀ ਆ ਕਿ ਵੀ ਇਹ ਜਿਹੜਾ ਇਹੋ ਜਿਹੇ ਪ੍ਰਚਾਰ ਤੇ ਰੋਕ ਲਾਈ ਜਾਵੇ, ਕਿਸੇ ਨੂੰ ਵੀ ਬਿਮਾਰੀ ਦਾ ਲਾਲਚ ਨਾ ਦਿੱਤਾ ਜਾਵੇ ਕਿ ਤੁਹਾਡੀ ਬਿਮਾਰੀਆਂ ਠੀਕ ਕਰ ਦਾਂਗੇ। ਤੁਸੀਂ ਆਪਣਾ ਪ੍ਰਚਾਰ ਕਰਨਾ ਚਾਹੋ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਆ, ਪਰ ਲੋਕਾਂ ਨੂੰ ਘੱਟੋ ਘੱਟ ਗੁੰਮਰਾਹ ਨਾ ਕਰੋ। ਜੇਕਰ ਪ੍ਰਸ਼ਾਸਨ ਨਹੀਂ ਮੰਨਦਾ ਤੇ ਫਿਰ ਅਸੀਂ ਜਿਹੜਾ ਵਾ ਸੰਘਰਸ਼ ਕਰਾਂਗੇ। ਸਾਨੂੰ ਅਸੀਂ ਹਫ਼ਤੇ ਦਾ ਟਾਈਮ ਦਿੱਤਾ ਵਾ, ਕਿਉਂਕਿ ਇੱਕ ਪਿੱਛੇ ਵੀ ਸਾਰਿਆਂ ਨੂੰ ਪਤਾ ਹੀ ਹੋਊਗਾ, ਸੋਸ਼ਲ ਮੀਡੀਆ ਤੇ ਇੱਕ ਕਾਫੀ ਵੀਡੀਓ ਵਾਇਰਲ ਹੋਈ ਸੀਗੀ। ਇੱਕ ਪੋਲੀਟੀਕਲ ਲੀਡਰ ਸੀਗੇ, ਉਹਨਾਂ ਦੀ ਵਾਈਫ ਨੂੰ ਵੀ ਕੈਂਸਰ ਹੋ ਗਈ ਸੀਗੀ। ਉਹਨਾਂ ਨੇ ਜਦੋਂ ਆਯੁਰਵੇਦ ਦੀ ਗੱਲ ਦੱਸੀ ਕਿ ਮੈਂ ਆਯੁਰਵੇਦ ਦੀ ਸ਼ਰਨ 'ਚ ਜਾ ਕੇ ਆਪਣੇ ਆਪ ਨੂੰ ਕਿਉਰ ਕੀਤਾ, ਪਰ ਉਹਨਾਂ ਨੇ ਨਾਲ ਦੇ ਨਾਲ ਇਹ ਵੀ ਗੱਲ ਕਹੀ ਕਿ ਮੈਂ ਕੀਮੋ ਵੀ ਲਿੱਤੀ ਆ, ਮੇਰੀ ਜਿਹੜੀ ਐਲੋਪੈਥੀ ਮੈਡੀਸਿਨ ਵੀ ਲਿੱਤੀ ਆ ਕੈਂਸਰ ਦੀ।
ਸਾਰੇ ਡਾਕਟਰ ਇਕੱਠੇ ਹੋ ਗਏ, ਸਾਰੇ ਡਾਕਟਰਾਂ ਦੀਆਂ ਰੀਲਾਂ ਵਾਇਰਲ ਹੋਣੀਆਂ ਸ਼ੁਰੂ ਹੋ ਗਈਆਂ, ਬਾਈਟਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਕੈਂਸਰ ਜਿਹੜੀ ਆ ਆਯੁਰਵੇਦ ਨਾਲ ਠੀਕ ਨਹੀਂ ਹੋ ਸਕਦੀ, ਪਰ ਕੀ ਦਵਾ ਨਾਲ ਠੀਕ ਹੋ ਸਕਦੀ ਆ? ਜੇ ਦਵਾ ਨਾਲ ਠੀਕ ਹੋ ਸਕਦੀ ਆ ਤੇ ਫਿਰ ਮੈਂ ਡਾਕਟਰ ਸਾਹਿਬਾਨਾਂ ਨੂੰ ਵੀ ਅਪੀਲ ਕਰਦਾ ਵਾਂ ਕਿ ਤੁਸੀਂ ਜਿਹੜੇ ਆ ਆਪਣੇ ਹਸਪੀਟਲ ਬੰਦ ਕਰ ਦਿਓ, IVF centre ਬੰਦ ਕਰ ਦਿਓ, ਕਿਉਂਕਿ ਇਹਨਾਂ ਦੇ ਪ੍ਰਚਾਰਾਂ ਦੇ ਵਿੱਚ ਜਿਹੜਾ ਖਾਸ ਕਰਕੇ ਜਿਹੜਾ IVF centre ਜਿਹੜੇ ਕਹਿੰਦੇ ਨਾ ਬੇਔਲਾਦ ਜੋੜਿਆਂ ਨੂੰ ਬੱਚੇ ਜਿਹੜੇ ਹੋਣ ਨਹੀਂ ਦੇ, ਇਹ ਤੇ ਕਿੰਨਰਾਂ ਨੂੰ ਬੱਚੇ ਪੈਦਾ ਕਰੀ ਜਾ ਰਹੇ ਆ। ਐਸੀਆਂ ਐਸੀਆਂ ਵੀਡੀਓ ਆ ਸਾਡੀਆਂ ਕਿ ਵੀ ਜਿਹੜਾ ਇਹਨਾਂ ਦੇ ਬਚਪਨ ਤੋਂ ਹੀ ਜਿਹੜੇ ਇਹਨਾਂ ਦੇ ਪ੍ਰਾਈਵੇਟ ਪਾਰਟ ਨਹੀਂ ਹੈਗੇ, ਔਰ ਦਵਾ ਕਰਨ ਦੇ ਨਾਲ ਜਿਹੜੇ ਉਹਨਾਂ ਦੇ ਪ੍ਰਾਈਵੇਟ ਪਾਰਟ ਵੀ ਹੋ ਗਏ ਹੁਣ ਜਿਹੜੇ ਆ। ਮੇਰੇ ਕੋਲ ਜੀ ਬਕਾਇਦਾ ਵੀਡੀਓਜ਼ ਹੈਗੀਆਂ ਵਾ, ਮੇਰੇ ਕੋਲ ਤੇ ਕੁਝ ਵੀਡੀਓ ਹੋਣਗੀਆਂ, ਤੁਸੀਂ ਸੋਸ਼ਲ ਪਲੇਟਫਾਰਮ ਤੇ ਦੇਖੋ ਇਹਨਾਂ ਦੀਆਂ ਅਫੀਸ਼ੀਅਲ ਆਈਡੀਆਂ ਤੇ ਇਹੋ ਇਹੋ ਜਿਹੀਆਂ ਵੀਡੀਓ ਵਾ ਨਾ, ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ, ਜਿਹੜੀਆਂ ਹਜੇ ਸਾਇੰਸ ਦੀ ਵੀ ਸਮਝ ਤੋਂ ਬਾਹਰ ਜਿਹੜੀਆਂ ਬਿਮਾਰੀਆਂ ਵਾ, ਜਿਹ 'ਚ ਸਾਇੰਸ 'ਤੇ ਵੀ ਕੋਈ ਇਲਾਜ ਨਹੀਂ ਆਇਆ ਇਹਨਾਂ ਦਾ, ਉਹ ਵੀ ਇਹ ਬਿਮਾਰੀਆਂ ਦਾ ਠੀਕ ਹੋਣ ਦਾ ਦਾਅਵਾ ਕਰਦੇ ਪਏ ਆ। ਸਾਰੇ ਜਥੇਬੰਦੀਆਂ ਨਾਲ ਗੱਲਬਾਤ ਹੋ ਗਈ ਆ, ਕੁਝ ਜਥੇਬੰਦੀਆਂ ਨਾਲ ਜੀ ਗੱਲ ਕਰਨੀ ਆ, ਸੰਤ ਸਮਾਜ ਵੀ ਵਿੱਚ ਸਾਡੇ ਨਾਲ ਸਹਿਮਤ ਹੈਗਾ ਇਸ ਚੀਜ਼ ਤੇ, ਕਿਉਂਕਿ ਇਹ ਬਹੁਤ ਗੰਭੀਰ ਮੁੱਦਾ ਵਾ। ਲੋਕ ਲਗਾਤਾਰ ਮਰ ਰਹੇ ਆ, ਪਰ ਲੋਕ ਇਹ ਪ੍ਰਭਾਵਸ਼ਾਲੀ ਲੋਕ ਆ, ਲੋਕ ਡਰਦੇ ਨਹੀਂ ਸਾਹਮਣੇ ਆਂਦੇ ਕਿ ਸਾਡੇ ਨਾਲ ਕਿਸੇ ਤਰੀਕੇ ਦੀ ਕੋਈ ਘਟਨਾ ਨਾ ਹੋ ਜਾਵੇ, ਪਰ ਕਿਸੇ ਨਾ ਕਿਸੇ ਨੂੰ ਅੱਗੇ ਲੱਗਣਾ ਪੈਣਾ ਵਾ ਔਰ ਆਵਾਜ਼ ਚੁੱਕਣੀ ਹੀ ਪੈਣੀ ਆ। ਜਿੰਨਾ ਚਿਰ ਆਪਾਂ ਆਵਾਜ਼ ਨਹੀਂ ਚੁੱਕਾਂਗੇ, ਓਨਾ ਚਿਰ ਜਿਹੜਾ ਵਾ ਇਹ ਚੀਜ਼ ਹੁੰਦੀ ਰਹਿਣੀ ਆ। ਆਪਾਂ ਆਪਣੇ ਲਾਗੇ ਵੀ ਵੇਖਦੇ ਆ ਕਿੰਨੀਆਂ ਹੀ ਚਰਚਾਂ ਖੁੱਲਦੀਆਂ ਜਾ ਰਹੀਆਂ। ਮਦਰਾਸ ਹਾਈ ਕੋਰਟ ਦਾ ਇੱਕ ਬਹੁਤ ਜ਼ਿਆਦਾ ਇਤਿਹਾਸਕ ਫੈਸਲਾ ਆਇਆ ਵਾ ਕਿ ਬਗੈਰ ਪਰਮਿਸ਼ਨ ਤੋਂ ਤੁਸੀਂ ਜਿਹੜੀ ਆ ਚਰਚ ਨਹੀਂ ਖੋਲ ਸਕਦੇ, ਪਰ ਲੋਕ ਨਹੀਂ ਅਵੇਅਰ ਹੈਗੇ। ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਇਸ ਚੀਜ਼ ਤੇ। ਕਿਸੇ ਵੀ ਇਲਾਕੇ ਦੇ ਵਿੱਚ ਇੱਕ ਮੰਦਿਰ ਜਾਂ ਇੱਕ ਗੁਰਦੁਆਰਾ ਹੁੰਦਾ ਵਾ, ਪਰ ਤੁਸੀਂ ਦੇਖੋ ਕਿ ਵੀ ਹਰ ਇੱਕ ਗਲੀ ਦੇ ਵਿੱਚ ਵਿਦਆਊਟ ਪਰਮਿਸ਼ਨ ਜਿਹੜੀਆਂ ਵਾ ਚਰਚਾਂ ਖੁੱਲ ਰਹੀਆਂ ਵਾ, ਉਹ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਅਣਗਹਿਲੀ ਇਹ 'ਚ ਦਿਖ ਰਹੀ ਆ। ਪਰ ਮੈਂ ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਸਰਕਾਰ ਅੱਗੇ ਵੀ ਬੇਨਤੀ ਕਰਦਾ ਕਿ ਇਸ ਪ੍ਰਤੀ ਥੋੜਾ ਜਿਹਾ ਗੰਭੀਰ ਹੋਣ, ਇਹ ਪ੍ਰਚਾਰ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹੋ ਜਿਹਾ ਪ੍ਰਚਾਰ ਨਾ ਕਰਨ। ਇਸ ਸੰਬੰਧ ਵਿੱਚ ਅੱਜ ਅਸੀਂ DC ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਵਾ ਔਰ ਜਿਹੜਾ ਸਾਡੇ ਆਪਣੇ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਆ, ਉਹਨਾਂ ਨੂੰ ਵੀ ਆਪਾਂ ਡਾਕ ਰਾਹੀਂ ਜਿਹੜਾ ਉਹਨਾਂ ਨੂੰ ਮੰਗ ਪੱਤਰ ਭੇਜਿਆ ਵਾ। ਗ੍ਰਹਿ ਮੰਤਰੀ ਜੀ ਆ, ਉਹਨਾਂ ਨੂੰ ਵੀ ਇਹੀ ਮੰਗ ਪੱਤਰ ਦਿੱਤਾ ਵਾ ਕਿ ਇਹੋ ਜਿਹੇ ਪਾਸਟਰਾਂ ਦੇ ਨਾ ਜਿਹੜੀ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ।
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਜੇ ਮੈਂ ਆਪ ਪੰਡਤ ਹਾਂ, ਇਸ ਚੀਜ਼ ਦੇ ਖਿਲਾਫ ਹਾਂ, ਸਾਰੀ ਜਥੇਬੰਦੀਆਂ ਆਪਣੇ ਨਾਲ ਹੈ। ਮੈਂ All India Human Rights National President ਵੀ ਹਾਂ, ਮੈਂ BJP ਦਾ ਵਰਿਸ਼ਠ ਨੇਤਾ ਵੀ ਹਾਂ, ਮੈਂ ਆਲ ਧਰਮ ਜਾਗਰਣ ਤੋਂ ਵੀ ਹਾਂ, ਅੰਮ੍ਰਿਤਸਰ ਤੋਂ। ਤੇ ਮੈਂ ਸਾਰਿਆਂ ਨੂੰ ਇਹੀ ਕਹਾਂ, ਪਖੰਡ ਦੇ ਖਿਲਾਫ ਰਹੋ, ਪਖੰਡ 'ਚ ਨਾ ਆਓ। ਸਾਰਿਆਂ ਨੂੰ ਆਜ਼ਾਦ ਹੈ, ਸਾਰਿਆਂ ਨੂੰ ਆਜ਼ਾਦੀ ਹੈ ਆਪਣੇ ਆਪਣੇ ਧਰਮ ਪਰਿਵਰਤਨ ਕਰੇ, ਪਰ ਕਿਸੇ ਲਾਲਚ 'ਚ ਆ ਕੇ ਨਾ। ਕਿਸੇ ਨੂੰ ਰਾਸ਼ਨ ਦਾ ਲਾਲਚ ਹੈ, ਕਿਸੇ ਨੂੰ ਪੈਸਿਆਂ ਦਾ ਲਾਲਚ ਹੈ, ਕਿਸੇ ਨੂੰ ਬਿਮਾਰੀ ਦਾ ਲਾਲਚ ਹੈ, ਇਹ ਟੋਟਲ ਲਾਲਚ ਦੇ ਦੇ ਕੇ ਤੇ ਧਰਮ ਪਰਿਵਰਤਨ ਕਰਾ ਲੈ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਸੁਖਪਾਲ ਰਾਣਾ ਆਪਣੇ ਆਪ ਨੂੰ ਪਾਸਟਰ ਕਹਿੰਦਾ ਹੈ, ਮਾਨ ਵਾਲੇ ਤੋਂ, ਔਰ ਉਹਨੇ ਕਿਉਂਕਿ ਇਹ ਸਾਰੇ ਕਰਦੇ ਤਾਂ ਇੱਦਾਂ ਹੀ ਨੇ ਕਿ ਤੁਸੀਂ ਆਓ, ਆਇਓ, ਤੁਹਾਡੇ ਬਿਮਾਰੀਆਂ ਦੂਰ ਕਰਾਂਗੇ, ਦੁਆਵਾਂ ਕਰਾਂਗੇ, ਤੁਹਾਡੇ ਸਾਰੇ ਇਲਾਜ ਕਰਾਂਗੇ। ਹੋਇਆ ਕੀ ਹੈ, ਪਿਛਲੇ ਇੱਕ ਥੋੜ੍ਹੇ ਸਮੇਂ ਦੀ ਗੱਲ ਹੈ ਕਿ ਆਪਣਾ ਇੱਕ ਲੇਡੀ ਸੀਗੀ, ਉਹਨਾਂ ਦੇ ਬ੍ਰੈਸਟ ਕੈਂਸਰ ਸੀਗਾ, ਉਹਦਾ ਇਲਾਜ ਆਪਣੇ ਉੱਥੇ ਹੀ ਕਰਦੇ ਰਹੇ ਔਰ ਈਵਨ ਇਲਾਜ ਕਰਦਿਆਂ ਕਰਦਿਆਂ ਉਹਦੇ ਸਾਰੇ ਬ੍ਰੈਸਟ ਨੂੰ ਮਤਲਬ ਕੀੜੇ ਪੈ ਗਏ ਸਮਝ ਲਓ, ਔਰ ਉਹ ਸਾਰੇ ਉਹਦਾ ਆਂਦਰਾਂ ਜਿਹੜੀਆਂ ਸੀ ਉਹ ਬਾਹਰ ਆ ਗਈਆਂ। ਇਹਨਾਂ ਨੇ ਤਾਂ ਵੀ ਉਹਤੇ ਕੋਈ ਪਰਵਾਹ ਨਹੀਂ ਕੀਤੀ, ਉਹ ਤੇਰਾ ਇਲਾਜ ਦਵਾਵਾਂ ਨਾਲ ਹੀ ਹੋਏਗਾ। ਇਸ ਮਨਘੜੰਤ ਜਿਹੜੀਆਂ ਚਾਲਾਂ ਚੱਲ ਕੇ ਉਹ ਇਸ ਦੌਰਾਨ ਉਹਦੀ ਜਿਹੜੀ ਲੇਡੀ ਸੀਗੀ ਉਹਦੀ ਡੈਥ ਹੋ ਗਈ ਹੈ। ਔਰ ਅਸੀਂ ਸਰਕਾਰ ਨੂੰ ਮੈਮੋਰੰਡਮ ਦੇਣ ਆਏ ਸੀ ਆਪਣੇ ਡੀਸੀ ਸਾਹਿਬ ਨੂੰ ਕਿ ਦੇਖੋ ਇਹ ਲੋਕ ਆਪਣਾ ਜੇ ਇਸ ਤਰ੍ਹਾਂ ਕਰਦੇ ਦਵਾਵਾਂ ਨਾਲ ਇਹਨਾਂ ਠੀਕ ਹੁੰਦੇ ਆ ਤੇ ਇਹਨਾਂ ਦਾ ਲੁਧਿਆਣੇ ਬੜਾ ਤਕੜਾ ਹਸਪੀਟਲ ਇਹਨਾਂ ਬਣਾਇਆ ਸੀਐਮਸੀ, ਉਹਨੂੰ ਬੰਦ ਕੀਤਾ ਜਾਵੇ ਔਰ ਇਹਨਾਂ ਦੀਆਂ ਦੁਆਵਾਂ ਹੀ ਚੱਲਣਗੀਆਂ, ਦੁਆਵਾਂ ਨਾਲ ਠੀਕ ਕਰਕੇ ਵਿਖਾਉਣ ਸਾਨੂੰ, ਅਸੀਂ ਵੀ ਇਹਨਾਂ ਦੇ ਨਾਲ ਜੁੜ ਜਾਵਾਂਗੇ। ਜੇ ਇਹਨਾਂ ਦੁਆਵਾਂ ਨਾਲ ਠੀਕ ਕੋਈ ਹੁੰਦਾ, ਦੁਆਵਾਂ ਨਾਲ ਪਿੱਛੇ ਇੱਕ ਮਜੀਠੇ 'ਚ ਬੰਦਾ ਸੀ, ਉਹ ਬਜ਼ੁਰਗ ਆਦਮੀ ਸੀ, ਉਹਨੂੰ ਉਹਨਾਂ ਕੁਰਸੀ 'ਤੇ ਬੰਨ੍ਹ ਕੇ ਉਹਦੇ ਫਾਂਡੇ ਕਰਦੇ ਰਹੇ, ਦੁਆਵਾਂ ਕਰਦੇ ਰਹੇ, ਜਿਸ ਦੌਰਾਨ ਉਹਦੀ ਡੈਥ ਹੋ ਗਈ, ਉਹਨਾਂ 'ਤੇ ਪਰਚਾ ਵੀ ਹੋਇਆ ਸੀ।
ਸਰ, ਪ੍ਰੂਫ ਹੈਗਾ ਉਹਦਾ?
ਉਹਦਾ ਅਖਬਾਰਾਂ 'ਚ ਹੈਗਾ ਸੀ, ਪ੍ਰੂਫ ਹੀ ਤੁਹਾਨੂੰ ਦੇ ਦਿੱਤਾ ਜਾਏਗਾ।
ਕਿਹੜੇ ਲੇਡੀਜ਼ ਇਹ ਕੌਣ ਸੀਗੇ ਤੇ ਤੁਹਾਡੇ ਕੋਲ ਉਹਨਾਂ ਦਾ ਕੋਈ ਪ੍ਰੂਫ ਵੀ ਉੱਥੇ ਗਏ ਸੀ?
ਉਹ ਕਹਿੰਦੇ ਨੇ ਕਿ ਉਹਨਾਂ ਦੀ ਕੋਈ ਚੇਲੀ ਬਾਲਕੀ ਸੀ ਜਿਨ੍ਹਾਂ ਦੇ ਕਰਕੇ ਉਹ ਉੱਥੇ ਜਾਣ ਆਉਣ ਹੈਗਾ ਸੀ।
ਤੁਹਾਡੇ ਕੋਲ ਵੀਡੀਓ ਜਾਂ ਕੋਈ ਪ੍ਰੂਫ ਹੈ?
ਹਾਂ, ਵੀਡੀਓ ਹੈਗੀ, ਤੁਹਾਨੂੰ ਵੀਡੀਓ।
ਉਹਨਾਂ ਦੇ ਘਰ ਜੀ ਸ਼ਰਮਾ ਜੀ, ਉਹਦਾ ਕੋਈ ਪ੍ਰੂਫ ਹੈ ਕਿ ਕਿਹੜੀ ਲੇਡੀ ਸੀਗੀ ਜਾਂ ਉਹਨਾਂ ਦੇ ਘਰ ਦੇ ਇੱਥੇ ਆਏ?
ਬਿਲਕੁਲ, ਉਹਨਾਂ ਦੀ ਵੀਡੀਓ ਵਾਇਰਲ ਹੋਈ ਸੀ। ਉਹ ਆਪ ਸਾਰੇ ਉਹਦੇ ਇਹਨਾਂ ਦੇ ਘਰ ਦੇ ਕ੍ਰਿਸਚਨ ਨੇ ਔਰ ਇਸ ਗੱਲ ਨੂੰ ਉਹ ਸਾਡੇ ਨਾਲ ਨਹੀਂ ਸਹਿਮਤ, ਲੇਕਿਨ ਅਭੀ ਮਾਨਵ ਅਧਿਕਾਰ ਕਰਕੇ, ਮਾਨਵ ਦੀ ਸੇਵਾ ਕਰਕੇ ਅਸੀਂ ਲੱਗੇ ਹਾਂ ਕਿ ਆਪਣਾ ਜਿਹੜਾ ਇਹਨਾਂ ਜਿਹੜੇ ਪਖੰਡ ਆ ਉਸ ਲੋਕਾਂ ਸਾਹਮਣੇ ਪੇਸ਼ ਕੀਤੇ ਜਾਣ ਔਰ ਇਸ ਦੌਰਾਨ ਅਸੀਂ ਆਪ ਮੈਮੋਰੰਡਮ ਉਹਨਾਂ ਨੂੰ ਦੇਣ ਆਏ ਸੀ ਡੀਸੀ ਸਾਹਿਬ।
ਜਿਹੜੇ ਸਿਰਫ ਸੋਸ਼ਲ ਮੀਡੀਆ ਤੇ ਆਪਣੀ ਸ਼ੋਹਰਤ ਦੇ ਭੁੱਖੇ ਨੇ, ਮੈਂ ਉਹਨਾਂ ਨੂੰ ਚੈਲੰਜ ਕਰਨਾ ਚਾਹੁੰਦਾ ਕਿ ਤੁਸੀਂ ਦੋ ਸਮਾਜਾਂ ਦੇ ਅੰਦਰ ਤੁਸੀਂ ਨਫ਼ਰਤ ਦਾ ਬੀਜ ਬੋ ਰਹੇ ਹੋ। ਇਸ ਕਰਕੇ ਜੇ ਡਾਕਟਰ BR Ambedkar ਜੀ ਨੇ ਇੱਕ ਜਿਹੜਾ ਸਾਡੇ ਭਾਰਤ ਦਾ ਸੰਵਿਧਾਨ ਲਿਖਿਆ ਹੈ, ਉਹਦੇ ਵਿੱਚ ਰਾਈਟ ਟੂ ਰਿਲੀਜਨ ਦਾ ਹੱਕ ਹੈ। ਹਰ ਇੱਕ ਨੂੰ ਹੱਕ ਹੈ ਕਿ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰੇ। ਤੁਸੀਂ ਕੋਈ ਠੇਕੇਦਾਰ ਨਹੀਂ ਜੇ ਕਿ ਤੁਸੀਂ ਇੱਕ ਦੋ ਕੌੜੀ ਦੀ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਤੁਸੀਂ ਕਿਸੇ ਦੇ ਧਰਮ ਦੇ ਪ੍ਰਤੀ ਉਂਗਲੀ ਚੱਕੋ, ਜਾਂ ਇੱਕ ਇੰਟਰਨੈਸ਼ਨਲ ਜਿਹੜੇ ਪ੍ਰਚਾਰਕ ਨੇ, ਜਿਹੜੇ ਰੱਬ ਦੇ ਦਾਸ ਨੇ, ਜਿਹੜੇ ਹਮੇਸ਼ਾ ਹੀ ਪੰਜਾਬ ਦੇ ਅੰਦਰ ਤੇ ਸਾਡੇ ਭਾਰਤ ਦੇ ਅੰਦਰ ਤੇ ਦੇਸ਼ਾਂ ਵਿਦੇਸ਼ਾਂ ਦੇ ਅੰਦਰ ਏਕਤਾ ਦਾ, ਪਿਆਰ ਦਾ ਔਰ ਮਨੁੱਖਤਾ ਦਾ ਸੰਦੇਸ਼ ਦਿੰਦੇ ਨੇ, ਤੁਸੀਂ ਉਹਨਾਂ ਦੇ ਖਿਲਾਫ ਜਿਹੜੀ ਹੈ ਤੁਸੀਂ ਉਹ ਜਿਹੜਾ ਇੱਕ ਮੰਗ ਪੱਤਰ ਦੇ ਰਹੇ ਹੋ, ਜਿਹੜਾ ਕਿ ਬਿਲਕੁਲ ਬੇਬੁਨਿਆਦ ਤੁਸੀਂ ਮੰਗ ਪੱਤਰ ਦੇ ਰਹੇ ਹੋ। ਤੁਸੀਂ ਪ੍ਰਸ਼ਾਸਨ ਨੂੰ ਵੀ ਗੁੰਮਰਾਹ ਕਰ ਰਹੇ ਹੋ, ਕਿਉਂਕਿ ਸੱਚਾਈ ਕੁਝ ਹੋਰ ਹੈ। ਇਹ ਜਿਹੜੀ ਭੈਣ ਜਿਹਦੀ ਡੈਥ ਹੋ ਗਈ ਹੈ, ਇਹ ਭੈਣ ਦਾ ਪਤੀ ਜਿਹੜਾ ਸਾਡੇ ਚਰਚ ਦੇ ਵਿੱਚ ਆਪਣੀ ਜਿਹੜੀ ਆ ਆਪਣਾ ਕਾਰੋਬਾਰ ਦਿਹਾੜੀ ਲਗਾਉਣ ਆਇਆ ਸੀ। ਇਹ ਸਰੀਆ ਬੰਨਣ ਦਾ ਕੰਮ ਕਰਦਾ ਸੀ ਇਹ ਵੀਰ। ਤੇ ਇਹ ਜਦੋਂ ਉਹ ਚਰਚ ਦੇ ਅੰਦਰ ਆਇਆ ਤੇ ਇਹਦੀ ਜਿਹੜੀ ਹੈ ਵਾਈਫ ਹੈ, ਜਿਹੜੀ ਭੈਣ ਰੱਬ ਕੋਲ ਚਲੀ ਗਈ ਹੈ, ਜਿਹੜੀ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਹੈ, ਉਹਨੇ ਆਪਣੀ ਵਾਈਫ ਨੂੰ ਜਿਹੜਾ ਆ ਉਹਨੂੰ ਉਤਸ਼ਾਹਿਤ ਕੀਤਾ ਕਿ ਜਿੱਥੇ ਅਸੀਂ ਹਰ ਜਗ੍ਹਾ, ਹਰ ਤੀਰਥ ਸਥਾਨ ਤੇ, ਗੁਰਦੁਆਰਾ, ਮੰਦਰ, ਮਸਜਿਦ ਸਾਰੀ ਜਾ ਕੇ ਆਏ ਆ, ਪਰ ਸਾਨੂੰ ਉਥੋਂ ਕੋਈ ਮਤਲਬ ਚੰਗਿਆਈ ਨਹੀਂ ਮਿਲ ਸਕੀ, ਤੇ ਕਿਉਂ ਨਾ ਅਸੀਂ ਇੱਕ ਵਾਰੀ ਚਰਚ ਤੋਂ ਵੀ ਦੁਆ ਕਰਾ ਲਈਏ। ਪਰ ਇਸ ਭੈਣ ਦਾ ਵਿਸ਼ਵਾਸ ਨਹੀਂ ਸੀ, ਕਿਉਂਕਿ ਵਿਸ਼ਵਾਸ ਨੇ ਹੀ ਚੰਗਾ ਕਰਨਾ ਹੈ। ਚਾਹੇ ਉਹ ਹਰਮੰਦਰ ਸਾਹਿਬ ਜਾ ਕੇ ਵਿਸ਼ਵਾਸ ਕਰੇ ਤਾਂ ਵੀ ਅਕਾਲ ਪੁਰਖ ਨੇ ਚੰਗਾ ਕਰਨਾ, ਚਾਹੇ ਉਹ ਕਿਸੇ ਮੰਦਰ ਦੇ ਵਿੱਚ ਜਾ ਕੇ ਵਿਸ਼ਵਾਸ ਕਰੇ ਤਾਂ ਹੀ ਉਸ ਅਕਾਲ ਪੁਰਖ ਨੇ ਚੰਗਾ ਕਰਨਾ। ਗੱਲ ਤੁਹਾਡੇ ਵਿਸ਼ਵਾਸ ਦੀ ਹੈ। ਔਰ ਇਹ ਜਦੋਂ ਭੈਣ ਚਰਚ ਆਈ ਆ, ਇਹ ਅੱਧੇ ਮਨ ਨਾਲ ਆਈ, ਇਹ ਵਿਸ਼ਵਾਸ ਨਾਲ ਨਹੀਂ ਆਈ, ਬਲਕਿ ਸਿਰਫ ਤੇ ਸਿਰਫ ਇਹਦਾ ਪਤੀ ਵਿਸ਼ਵਾਸ ਕਰਦਾ ਸੀਗਾ ਪਰਮੇਸ਼ਵਰ ਤੇ, ਪਰ ਇਸ ਭੈਣ ਦਾ ਵਿਸ਼ਵਾਸ ਨਹੀਂ ਸੀ। ਜਦੋਂ ਇਹ ਭੈਣ ਉੱਥੇ ਸਾਡੇ ਕੋਲ ਪ੍ਰੇਅਰ ਕਰਾਉਣ ਆਈ, ਬਕਾਇਦਾ ਅਸੀਂ ਇੱਕ ਫਾਰਮ ਭਰਾਉਂਦੇ ਆ, ਇੱਕ ਹਲਫੀਆ ਬਿਆਨ ਲੈਂਦੇ ਆ ਕਿ ਤੁਸੀਂ ਪ੍ਰੇਅਰ ਕਰਾਉਣ ਆਏ ਹੋ, ਤੁਸੀਂ ਇਹਦੇ ਨਾਲ ਨਾਲ, ਅਰਦਾਸ ਦੇ ਨਾਲ ਨਾਲ ਤੁਸੀਂ ਦਵਾਈ ਦਾਰੂ ਵੀ ਨਹੀਂ ਛੱਡਣਾ ਬਿਲਕੁਲ। ਔਰ ਸੰਤਾਂ ਨੇ ਕਿਹਾ ਕਿ ਭੈਣ ਜੀ, ਤੁਸੀਂ ਪਹਿਲੀ ਵਾਰ ਆਏ ਹੋ, ਤੁਸੀਂ ਹਾਲੇ ਪੱਕੇ ਵਿਸ਼ਵਾਸੀ ਨਹੀਂ ਹੋ, ਤੁਹਾਡਾ ਜਿਹੜਾ ਟ੍ਰੀਟਮੈਂਟ ਚੱਲ ਰਿਹਾ ਉਹਨੂੰ ਰੈਗੂਲਰ ਚੱਲਣ ਦਿਓ। ਤੇ ਇਹ ਭੈਣ ਇੱਕ ਵਾਰੀ ਆਈ, ਪ੍ਰਾਰਥਨਾ ਕਰਾ ਕੇ ਚਲੀ ਗਈ। ਉਸ ਤੋਂ ਬਾਅਦ ਇਹ ਕਦੇ ਵੀ ਚਰਚ ਦੇ ਵਿੱਚ ਨਹੀਂ ਆਈ। ਤੇ ਉਦੋਂ ਵੀ ਇਹ ਹਸਪੀਟਲ ਦੇ ਵਿੱਚੋਂ ਉੱਠ ਕੇ ਆਈ ਸੀਗੀ, ਉਦੋਂ ਜ਼ਿਆਦਾ ਸਿੱਕ ਨਹੀਂ ਸੀ ਇਹ। ਉਸ ਤੋਂ ਬਾਅਦ ਜਦੋਂ ਇਹ ਦੁਬਾਰਾ ਹਸਪੀਟਲਾਈਜ਼ ਹੋਈ ਹੈ ਤੇ ਇਹ ਇੱਕ ਸਾਲ ਇਹਦੀ ਟ੍ਰੀਟਮੈਂਟ ਚੱਲਦੀ ਰਹੀ ਹੈ। ਜਦੋਂ ਇਹਦਾ ਬ੍ਰੈਸਟ ਕੈਂਸਰ ਹੋ ਗਿਆ, ਜ਼ਿਆਦਾ ਕੈਂਸਰ ਜਿਹੜੀ ਲਾਸਟ ਸਟੇਜ ਤੇ ਆ ਗਈ, ਤੇ ਹਸਪੀਟਲ ਦੇ ਵਿੱਚ ਇਹਦੀ ਡੈਥ ਹੋਈ ਹੈ। ਹੁਣ ਦੇਖੋ, ਹਰਮੰਦਰ ਸਾਹਿਬ ਲੋਕੀ ਲੱਖਾਂ ਲੋਕ ਆ ਕੇ ਮੱਥਾ ਟੇਕਦੇ ਨੇ, ਲੱਖਾਂ ਲੋਕ ਆ ਕੇ ਜਿਹੜੇ ਚੰਗਿਆਈ ਨੂੰ ਪ੍ਰਾਪਤ ਕਰਨਾ ਚਾਹੁੰਦੇ ਨੇ। ਮੰਦਰ ਦੇ ਵਿੱਚ, ਦੁਰਗਿਆਣਾ ਮੰਦਰ ਵਿੱਚ ਵੀ ਲੱਖਾਂ ਲੋਕ ਆ ਕੇ ਨਤਮਸਤਕ ਹੁੰਦੇ ਨੇ ਆਪਣੀ ਚੰਗਿਆਈ ਲੈਣ ਨੂੰ। ਉਵੇਂ ਰੂਟੀਨ ਦੇ ਅੰਦਰ ਵੀ ਇਹ ਭੈਣ ਸਾਡੇ ਕੋਲ ਚਰਚ ਆ ਗਈ। ਨਾ ਤੇ ਅਸੀਂ ਕਿਸੇ ਨੂੰ ਘਰੋਂ ਬੁਲਾਉਣ ਜਾਂਦੇ ਆ, ਨਾ ਹੀ ਅਸੀਂ ਕੋਈ ਰਿਸਪੌਂਸਿਬਿਲਟੀ ਲੈਂਦੇ ਆ, ਬਲਕਿ ਅਸੀਂ ਲਿਖਤੀ ਰੂਪ 'ਚ ਲੈ ਲੈਂਦੇ ਆ। ਜਿਵੇਂ ਦੇਖੋ, ਮੈਂ ਹੋਰ ਵੀ ਦੱਸਣਾ ਚਾਹੁੰਦਾ ਕਿ ਡਾਕਟਰ ਕੋਲ ਤੁਸੀਂ ਲੱਖਾਂ ਰੁਪਏ ਜਾ ਕੇ ਦਿੰਦੇ ਹੋ ਤੇ ਡਾਕਟਰ ਤੁਹਾਡੇ ਕੋਲ ਫਾਈਲ ਤੇ ਪਹਿਲੇ ਹੀ ਸਾਈਨ ਕਰਵਾ ਲੈਂਦਾ ਆ ਕਿ ਜੋ ਕੱਲ ਨੂੰ ਅਗਰ ਕੁਝ ਹੁੰਦਾ ਹੈ ਤੇ ਉਹਦੀ ਜ਼ਿੰਮੇਵਾਰੀ ਤੁਹਾਡੀ ਆਪਣੀ, ਡਾਕਟਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਇਸੇ ਤਰੀਕੇ ਦੇ ਨਾਲ ਹੀ ਅਸੀਂ ਵੀ ਫਾਰਮ ਫਿਲ ਕਰਵਾਉਂਦੇ ਆ, ਅਸੀਂ ਵੀ ਹਲਫੀਆ ਬਿਆਨ ਲੈਂਦੇ ਆ ਕਿ ਤੁਸੀਂ ਅਰਦਾਸ ਕਰਾਉਣ ਆਏ ਹੋ, ਜੇਕਰ ਤੁਹਾਡਾ ਵਿਸ਼ਵਾਸ ਹੋਊਗਾ, ਜੇ ਪ੍ਰਭੂ ਨੂੰ ਚੰਗਾ ਲੱਗੂਗਾ, ਅਕਾਲ ਪੁਰਖ ਨੂੰ, ਤੇ ਉਹ ਚੰਗਾ ਕਰ ਦਊਗਾ। ਗੱਲ ਤੁਹਾਡੇ ਵਿਸ਼ਵਾਸ ਦੀ ਹੈ। ਜਿਹੜੇ ਵਿਸ਼ਵਾਸੀ ਲੋਕ ਪੂਰਾ ਵਿਸ਼ਵਾਸ ਕਰ ਲੈਂਦੇ ਨੇ, ਉਹਨਾਂ ਨੂੰ ਪਰਮੇਸ਼ਵਰ ਚੰਗਾ ਵੀ ਕਰ ਦਿੰਦਾ। ਕਿਉਂਕਿ ਕਦੇ ਵੀ ਅਪੋਸਟਲ ਜੀ ਨੇ, ਪਾਸਟਰ ਜੀ ਨੇ, ਕਦੇ ਵੀ ਕਿਸੇ ਰੱਬ ਦੇ ਸੰਤ ਨੇ ਇਹ ਨਹੀਂ ਕਿਹਾ ਕਿ ਮੈਂ ਚੰਗਾ ਕਰਨ ਵਾਲਾ ਹਾਂ। ਉਹਨਾਂ ਨੇ ਕਿਹਾ ਕਿ ਮੈਂ ਅਰਦਾਸ ਕਰਨੀ ਹੈ, ਮੈਂ ਪ੍ਰੇਅਰ ਕਰਨੀ ਹੈ, ਚੰਗਾ ਉਸ ਪਰਮੇਸ਼ਵਰ ਨੇ ਕਰਨਾ ਹੈ, ਵਿਸ਼ਵਾਸ ਤੁਸੀਂ ਕਰਨਾ ਹੈ। ਜਦੋਂ ਤਿੰਨੇ ਚੀਜ਼ਾਂ ਦਾ ਜਿਹੜਾ ਸੁਮੇਲ ਵਧੀਆ ਤਰੀਕੇ ਦੇ ਨਾਲ ਹੋ ਜਾਂਦਾ ਹੈ, ਉਦੋਂ ਅਕਾਲ ਪੁਰਖ ਦੀ ਅਗਰ ਕਿਰਪਾ ਹੁੰਦੀ ਹੈ ਤੇ ਉਹ ਚੰਗਾ ਹੋ ਜਾਂਦਾ ਹੈ।
ਕਿਸੇ ਨੇ ਨਹੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਦਵਾਈ ਨਹੀਂ ਲੈਣੀ, ਬਲਕਿ ਜਦੋਂ ਵੀ ਅਪੋਸਟਲ ਜੀ ਪ੍ਰਚਾਰ ਕਰਦੇ ਨੇ, ਉਹ ਹਮੇਸ਼ਾ ਹੀ ਕਹਿੰਦੇ ਨੇ ਕਿ ਤੁਸੀਂ ਜਿੱਥੋਂ ਇਲਾਜ ਕਰਾ ਰਹੇ ਜੇ, ਜਿੱਥੋਂ ਤੁਹਾਡਾ ਦਵਾਈ ਦਾਰੂ ਚੱਲ ਰਿਹਾ, ਕਿਉਂਕਿ ਅਸੀਂ ਪੜ੍ਹੇ ਲਿਖੇ ਲੋਕ ਹਾਂ, ਅਸੀਂ ਕਦੇ ਵੀ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਕਦੇ ਨਹੀਂ ਰੋਕਦੇ। ਅਸੀਂ ਕਹਿੰਦੇ ਠੀਕ ਹੈ, ਤੁਸੀਂ ਪ੍ਰੇਅਰ ਕਰਾਉਣ ਆਏ ਹੋ, ਤੁਸੀਂ ਅਰਦਾਸ ਕਰਾਉਣ ਆਏ ਹੋ, ਕਰਵਾ ਲਓ, ਲੇਕਿਨ ਅਗਰ ਤੁਹਾਡਾ ਵਿਸ਼ਵਾਸ ਹੋਊਗਾ ਤੇ ਪਰਮੇਸ਼ਵਰ ਤੁਹਾਨੂੰ ਚੰਗਾ ਕਰੂਗਾ, ਪਰ ਉਹਦੇ ਨਾਲ ਨਾਲ ਤੁਸੀਂ ਆਪਣਾ ਜੋ ਮੈਡੀਕਲ ਟ੍ਰੀਟਮੈਂਟ ਚੱਲ ਰਿਹਾ ਉਹਨੂੰ ਜਾਰੀ ਰੱਖੋ। ਬਿਲਕੁਲ ਸਾਡੇ ਕੋਲ ਲੇਡੀਜ਼ ਦਾ ਫਾਰਮ ਵੀ ਪਿਆ ਆ। ਉਸ ਭੈਣ ਦਾ ਪਤੀ ਵੀ ਇਸ ਗੱਲ ਨੂੰ ਔਨ ਕੈਮਰਾ ਵੀ ਆ ਕੇ ਕਹੂਗਾ ਕਿ ਅਸੀਂ ਕਦੇ ਵੀ ਇਸ ਚੀਜ਼ ਦਾ ਆਬਜੈਕਸ਼ਨ ਨਹੀਂ ਕੀਤਾ, ਬਲਕਿ ਇਹ ਜਿਹੜੇ ਲੋਕ ਨੇ, ਇਹ ਜਿਹੜੇ ਮਤਲਬ ਨੌਟੰਕੀ ਟਾਈਪ ਦੇ ਲੋਕ ਨੇ, ਇਹ ਜਿਹੜੀਆਂ ਦੋ ਜਿਹੜੀਆਂ ਵੀਡੀਓ ਸਾਡੇ ਸਾਹਮਣੇ ਆਈਆਂ ਨੇ, ਜਿਨ੍ਹਾਂ ਨੇ ਮੰਗ ਪੱਤਰ ਦਿੱਤੇ ਨੇ, ਇਹਨਾਂ ਨੂੰ ਇਨਸਾਨੀਅਤ ਦੀਆਂ ਕਦਰਾਂ ਕੀਮਤਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਹਨਾਂ ਨੂੰ ਸਮਾਜ ਦੇ ਵਿੱਚ ਪਿਆਰ ਦੇ ਨਾਲ ਦੋ ਸਮਾਜਾਂ ਦੇ ਅੰਦਰ ਕਿੱਦਾਂ ਰਲ ਮਿਲ ਕੇ ਅਸੀਂ ਆਪਣੇ ਭਾਰਤ ਦੀ ਤਰੱਕੀ ਕਰਨੀ ਹੈ, ਇਹਨਾਂ ਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਿਰਫ ਇਹਨਾਂ ਨੂੰ ਝੂਠੀ ਸ਼ੋਹਰਤ ਦੇ ਭੁੱਖੇ ਨੇ ਇਹਨਾਂ ਨੂੰ, ਔਰ ਅੱਧੀ ਗੱਲ ਨੂੰ ਲੈ ਕੇ ਇਹ ਵੀਡੀਓ ਬਣਾ ਕੇ ਉਹਨਾਂ ਨੂੰ ਝਾਂਸਾ ਦੇ ਕੇ ਹਸਪੀਟਲ ਦੇ ਵਿੱਚ ਛੱਡ ਕੇ ਚਲੇ ਗਏ ਨੇ। ਸਿਰਫ ਵੀਡੀਓ ਬਣਾਉਣ ਦੇ ਭੁੱਖੇ ਸੀਗੇ। ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਹ ਪਤਾ ਹੈ ਕਿ ਰਾਈਟ ਟੂ ਰਿਲੀਜਨ ਹਰ ਇੱਕ ਦਾ ਹੱਕ ਹੈ। ਦੇਖੋ, ਇਹ ਸਾਡਾ ਹੱਕ ਹੈ, ਕਿਸੇ ਨੂੰ ਕੋਈ ਅਧਿਕਾਰ ਨਹੀਂ ਆ ਕਿ ਸਾਡੇ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਕੋਈ ਆਬਜੈਕਸ਼ਨ ਕਰੇ। ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਬਲਕਿ ਇਸ ਤਰੀਕੇ ਦੇ ਜਿਹੜੇ ਨੌਟੰਕੀ ਨੌਸਰਬਾਜ਼ ਲੋਕ ਨੇ, ਅਸੀਂ ਇਹਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨੀ ਕਾਰਵਾਈ ਕਰਾਂਗੇ, ਇਹਨਾਂ ਤੇ ਪਰਚੇ ਦਰਜ ਕਰਾਵਾਂਗੇ। ਇਹਨਾਂ ਨੇ ਉਸ ਪਰਿਵਾਰ ਨੂੰ, ਉਸ ਭੈਣ ਦੇ ਪਤੀ ਨੂੰ ਵੀ ਗੁੰਮਰਾਹ ਕਰਕੇ ਸਿਰਫ ਆਪਣੀ ਝੂਠੀ ਸ਼ੋਹਰਤ ਵਾਸਤੇ ਦੋ ਸਮਾਜਾਂ ਦੇ ਅੰਦਰ ਨਫ਼ਰਤ ਦਾ ਬੀਜ ਬੋਇਆ। ਅਸੀਂ ਆਪਣੇ ਸਮਾਜ ਨੂੰ ਪਿਆਰ ਕਰਦੇ ਹਾਂ। ਸਾਡਾ ਭਾਈਚਾਰਾ ਹਮੇਸ਼ਾ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੂੰ ਪਿਆਰ ਕਰਦਾ ਹੈ, ਸਾਰਿਆਂ ਨੂੰ ਏਕਤਾ ਦੇ ਵਿੱਚ ਰਹਿਣ ਵਾਸਤੇ ਅਪੀਲ ਕਰਦੇ ਆ। ਇਸ ਕਰਕੇ ਸਾਡੇ ਧਰਮ ਦੇ ਪ੍ਰਚਾਰ ਦੇ ਵਿੱਚ ਕੋਈ ਵੀ ਕਿਸੇ ਨੂੰ ਅਧਿਕਾਰ ਨਹੀਂ ਹੈ ਵੀ ਕਿੰਤੂ ਪਰੰਤੂ ਕਰ ਜੇ। ਚਾਹੇ ਸਿੱਖ ਵੀਰ ਹੋਣ, ਉਹ ਵੀ ਆਪਣਾ ਖੁੱਲ੍ਹਦਿਲੀ ਦੇ ਨਾਲ ਪ੍ਰਚਾਰ ਜਿਵੇਂ ਮਰਜ਼ੀ ਕਰਦੇ ਨੇ, ਚਾਹੇ ਹਿੰਦੂ ਵੀਰ, ਉਹ ਵੀ ਜਿਵੇਂ ਮਰਜ਼ੀ ਕਰਦੇ ਨੇ। ਇਹ ਕੌਣ ਹੁੰਦੇ ਆ ਸਾਨੂੰ ਕਹਿਣ ਵਾਸਤੇ ਕਿ ਤੁਸੀਂ ਉਹਦੇ ਤੇ ਤੁਸੀਂ ਚੰਗਿਆਈ ਦਾ ਪ੍ਰਚਾਰ ਨਹੀਂ ਕਰਨਾ? ਮੈਂ ਫੇਰ ਦੁਹਰਾ ਰਿਹਾ ਕਿ ਚੰਗਾ ਉਸ ਪਰਮੇਸ਼ਵਰ ਨੇ ਕਰਨਾ, ਉਸ ਅਕਾਲ ਪੁਰਖ ਨੇ ਕਰਨਾ। ਸੰਤਾਂ ਨੇ ਪ੍ਰੇਅਰ ਕਰਨੀ ਹੁੰਦੀ ਹੈ। ਇਨਸਾਨ ਜਿਹੜੇ ਰੋਗੀ ਨੇ ਆਉਣਾ, ਉਹਨੇ ਵਿਸ਼ਵਾਸ ਦੇ ਨਾਲ ਆਉਣਾ ਹੈ। ਅਗਰ ਉਹ ਵਿਸ਼ਵਾਸ ਕਰੂਗਾ ਤੇ ਉਹ ਡੈਫੀਨੇਟਲੀ ਚੰਗਾ ਹੋਊਗਾ, ਅਗਰ ਉਹਦਾ ਵਿਸ਼ਵਾਸ ਨਹੀਂ ਹੋਊਗਾ ਤੇ ਉਹ ਕਦੇ ਵੀ ਚੰਗਾ ਨਹੀਂ ਹੋਊਗਾ। ਪਰ ਕਦੇ ਵੀ ਅਪੋਸਟਲ ਜੀ ਨੇ, ਸਾਡੇ ਧਾਰਮਿਕ ਆਗੂਆਂ ਨੇ ਕਦੇ ਇਹ ਨਹੀਂ ਕਿਹਾ ਕਿ ਮੈਂ ਚੰਗਾ ਕੀਤਾ। ਉਹ ਕਹਿੰਦੇ ਚੰਗਾ ਉਸ ਅਕਾਲ ਪੁਰਖ ਨੇ ਕਰਨਾ, ਉਸ ਪਰਮੇਸ਼ਵਰ ਨੇ ਕਰਨਾ। ਸੋ ਇਸ ਕਰਕੇ ਅਸੀਂ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕਰਾਂਗੇ ਔਰ ਬਿਲਕੁਲ ਵੀ ਬਖਸ਼ਾਂਗੇ ਨਹੀਂ। ਬਹੁਤ ਜਲਦੀ ਇਹ ਲੋਕ ਜਿਹੜੇ ਆ ਸਮਾਜ ਦੇ ਅੰਦਰ ਨਫ਼ਰਤ ਫੈਲਾਉਂਦੇ ਨੇ, ਤੁਹਾਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਮਿਲਣਗੇ। ਇਹ ਵਾਅਦਾ ਹੈ ਤੁਹਾਡੇ ਨਾਲ।